ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ ਸੰਧੂ ਬੁਟੀਕ kotduna ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਤੁਸੀਂ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੇ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ ਇੰਸਟਾ ਤੇ ਫੋਲੋ ਕਰੋ, Sandhu Boutique Kotduna ਨਾਮ ਤੇ ਹੀ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਉੱਥੋਂ ਵੀ ਆਪਣਾ ਸਾਡੇ ਕਾਫੀ ਸਾਰੇ ਡਿਜ਼ਾਈਨ ਉੱਥੇ ਅਪਲੋਡ ਕੀਤੇ ਹੋਏ ਨੇਗੇ। ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਉੱਥੋਂ ਵੇਖ ਕੇ ਆਪਣਾ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋ। ਡਿਜ਼ਾਈਨਿੰਗ ਤੁਹਾਡੀ ਆਪਣੀ ਵੀ ਹੋ ਸਕਦੀ ਹੈ, ਸਾਡੇ ਵਾਲੀ ਵੀ ਹੋ ਸਕਦੀ ਹੈ। ਜਿੱਦਾਂ ਦਾ ਵੀ ਬੁਟੀਕ ਸਟਾਈਲ ਤੁਸੀਂ ਸੂਟ ਬਣਾਉਣਾ ਚਾਹੋ, ਉਦਾਂ ਦਾ ਵੀ ਆਪਣਾ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋ ਤੇ ਆਪਣਾ ਆਰਡਰ ਜਿਹੜਾ ਸਾਨੂੰ ਪਲੇਸ ਕਰ ਸਕਦੇ ਹੋਗੇ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੇ ਆਪਾਂ ਸਾਰੇ ਟ੍ਰੈਂਡ ਦੇ ਵਿੱਚ ਹੀ ਰਹਿਣ ਵਾਲੇ ਡਿਜ਼ਾਈਨ ਲੈ ਕੇ ਆਏ ਹਾਂਗੇ। ਫੈਬਰਿਕ ਦੀ ਡਿਟੇਲ, ਵਰਕ ਦੀ ਸਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸਾਂਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣਾ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਰੈਡੀ ਕਰਵਾਇਆ ਅੱਜ, ਆਪਣੇ ਸਾਰੇ ਸੂਟ ਪਸ਼ਮੀਨਾ ਦੀ ਨੇਗੇ। ਇਹ ਵੀ ਆਪਾਂ ਨੇ ਪਲੇਨ ਪਸ਼ਮੀਨਾ ਦੇ ਉੱਪਰ ਕਰਵਾਇਆ। ਦੇਖੋ ਇਦਾਂ ਇਹ ਵਾਲਾ ਪਸ਼ਮੀਨਾ ਗਾ, ਰਾਮਟੈਕਸ ਪਸ਼ਮੀਨਾ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਆਪਣਾ ਇਹ ਮਸ਼ੀਨ ਵਰਕ ਦਾ, ਕਾਫੀ ਸੋਹਣਾ ਡਿਜ਼ਾਈਨ ਰੈਡੀ ਹੋਇਆਗਾ। ਰਾਮਟੈਕਸ ਪਸ਼ਮੀਨਾ ਦੀ ਆਪਣੀ ਫੈਬਰਿਕ ਹੈਗੀ ਤੇ ਮਸ਼ੀਨ ਵਰਕ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਇਹ ਆਪਣਾ ਬਣਿਆ ਹੋਇਆ। ਇਹ ਵਾਲਾ ਆ ਗਿਆ ਘੇਰੇ ਦੇ ਉੱਪਰ ਡਿਜ਼ਾਈਨ, ਘੇਰੇ ਵਾਲਾ ਡਿਜ਼ਾਈਨ ਆ ਗਿਆ ਇੱਧਰ। ਦੇਖੋ ਕਲਰ ਦੇਖੋ ਕਿੰਨੇ ਸੋਹਣੇ ਲੱਗਦੇ ਨੇ, ਲਾਈਟ ਜਿਹੇ ਕਲਰ ਦਾ ਸੂਟ ਹੈਗਾ ਤੇ ਡਾਰਕ ਡਾਰਕ ਕਲਰ ਆਪਾਂ ਇਹਦੇ ਉੱਪਰ ਪਾਏ ਨੇਗੇ। ਦੇਖੋ ਇੱਦਾਂ ਇਹ ਵਾਲਾ ਆ ਗਿਆ ਬਾਹਾਂ ਦੇ ਉੱਪਰ ਵਰਕ, ਇਹਦਾ ਬਾਹਾਂ ਦਾ ਵਰਕ ਆ ਗਿਆ। ਪਸ਼ਮੀਨਾ ਦਾ ਆਪਣਾ ਸੂਟ ਆ। ਪਸ਼ਮੀਨਾ ਦੇ ਵਿੱਚ ਆਪਾਂ ਨੂੰ ਕਾਫੀ ਸਾਰੇ ਫੈਬਰਿਕ ਆ ਚੁੱਕੇ ਨੇਗੇ। ਤੁਸੀਂ ਜਿਹੜਾ ਵੀ ਫੈਬਰਿਕ ਚਾਹੋਗੇ ਪਸ਼ਮੀਨਾ ਦਾ ਹਨਾ ਲੈਣਾ, ਉਹਦੇ ਵਿੱਚ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਆ ਗਿਆ ਇਹਦੀ ਬਾਟਮ ਦਾ ਵਰਕ, ਇੱਧਰ ਬਾਟਮ ਦਾ ਵਰਕ ਵੀ ਸੇਮ। ਡਿਜ਼ਾਈਨ ਦੇਖੋ, ਡਿਜ਼ਾਈਨ ਬਹੁਤ ਖੂਬਸੂਰਤ ਆ, ਸੋਹਣਾ ਗਾ। ਤੁਸੀਂ ਇਹਨੂੰ ਦੇਖ ਕੇ ਆਪਣਾ ਤਿਆਰ ਕਰਵਾ ਸਕਦੇ ਹੋਗੇ। ਬਾਕੀ ਇਹ ਵਾਲਾ ਡਿਜ਼ਾਈਨ ਤੁਸੀਂ ਆਪਣੇ ਕਿਸੇ ਸਿੰਥੈਟਿਕ ਫੈਬਰਿਕ ਤੇ ਕਰਵਾਉਣਾ, ਉਹ ਤੇ ਵੀ ਕਰਵਾ ਕੇ ਲੈ ਸਕਦੇ ਹੋ। ਕਾਫੀ ਸੋਹਣਾ ਆਪਣਾ ਨਵਾਂ ਡਿਜ਼ਾਈਨ ਇਹ ਪਸ਼ਮੀਨਾ ਦਾ ਤਿਆਰ ਹੋਇਆਗਾ। ਤੇ ਇੱਧਰ ਇਹਦਾ ਦੁਪੱਟਾ ਗਾ, ਪਿਓਰ ਕਮਲ ਚਨੂਨ ਦਾ ਆਪਾਂ ਨੇ ਦੁਪੱਟਾ ਲਗਾਇਆ ਹੈਗਾ, ਸਾਰਾ ਟਾਈ ਡਾਈ ਹੋਇਆ ਹੋਇਆਗਾ ਤੇ ਇਹਦਾ ਮਸਟਰਡ ਜੀ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਜਿਹੜਾ ਪਸ਼ਮੀਨਾ ਦਾ ਸੂਟ ਹੈ ਇਹ ਬਣ ਕੇ ਤਿਆਰ ਹੋਇਆਗਾ। ਤੁਸੀਂ ਆਪਣਾ ਕਲਰ ਦੱਸ ਕੇ ਤੇ ਆਪਣੀ ਹਨਾ ਫੈਬਰਿਕ ਦੱਸ ਕੇ ਤੁਸੀਂ ਆਪਣਾ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜੇਕਰ ਤੁਸੀਂ ਪਸ਼ਮੀਨਾ ਦਾ ਸੂਟ ਹੀ ਰੈਡੀ ਕਰਵਾਉਣਾਗਾ ਤਾਂ ਪਸ਼ਮੀਨਾ ਦੇ ਵਿੱਚ ਸਿਲਕ ਪਸ਼ਮੀਨਾ ਚ ਕਰਵਾ ਸਕਦੇ ਹੋ, ਪਲੇਨ ਚ ਕਰਵਾ ਸਕਦੇ ਹੋ, ਇਹਦਾ ਚੈੱਕ ਵਾਲੇ ਚ ਕਰਵਾ ਸਕਦੇ ਹੋਗੇ ਨਾ, ਜਿਹੜੇ ਚ ਵੀ ਤੁਹਾਨੂੰ ਪਸੰਦ ਹੈਗਾ ਉਸੇ ਚ ਆਪਣਾ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋ।
ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਤਿਆਰ ਹੈਗਾ, ਇਹ ਵੀ ਆਪਣਾ ਪਸ਼ਮੀਨਾ ਦੇ ਉੱਪਰ ਹੀ ਤਿਆਰ ਹੈਗਾ। ਪਲੇਨ ਪਸ਼ਮੀਨਾ ਦੀ ਇਹਦੀ ਫੈਬਰਿਕ ਆ ਤੇ ਲਾਈਟ ਜਾਂ ਲਵੈਂਡਰ ਕਲਰ ਹੈ ਇਹਦਾ, ਲਵੈਂਡਰ ਕਲਰ ਦੇ ਉੱਪਰ ਤਿਆਰ ਆ। ਮਸ਼ੀਨ ਵਰਕ ਦਾ ਬਿਲਕੁਲ ਨਵਾਂ ਡਿਜ਼ਾਈਨ ਆਪਣਾ, ਬਹੁਤ ਸੋਹਣਾ ਡਿਜ਼ਾਈਨ ਹੈਗਾ ਮਸ਼ੀਨ ਵਰਕ ਦੇ ਵਿੱਚ। ਦੇਖੋ ਇਹਦਾ, ਇਹ ਵਾਲਾ ਲਵੈਂਡਰ ਕਲਰ ਤੇ ਤਿਆਰ ਹੈਗਾ। ਪਲੇਨ ਪਸ਼ਮੀਨਾ ਦੇ ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਕਾਫੀ ਸਾਰੇ ਆਪਣੇ ਕੋਲ ਕਲਰ ਆਏ ਹੋਏ ਨੇਗੇ। ਜਿਹੜਾ ਕਲਰ ਤੁਹਾਨੂੰ ਪਸੰਦ ਹੋਇਆ, ਟਿੱਕ ਲਾ ਕੇ ਦੱਸ ਦਿਓ, ਉਸੇ ਤਿਆਰ ਕਰਵਾ ਕੇ ਤੁਸੀਂ ਆਪਣਾ ਲੈ ਸਕਦੇ ਹੋ। ਦੇਖੋ, ਇਦਾਂ ਇਹ ਆ ਗਿਆ ਆਪਣਾ ਸਾਰਾ, ਬੂਟੀ ਆ ਗਈ ਸਾਰੀ ਸ਼ਰਟ ਦੇ ਵਿੱਚ, ਸਾਰੀਆਂ ਬਾਹਾਂ ਦੇ ਉੱਪਰ ਬੂਟੀ ਆ ਗਈ। ਇਹ ਸ਼ਰਟ ਆਪਾਂ ਨੂੰ ਬੂਟੀ ਨਾਲ ਹੀ ਮਿਲੂਗੀ ਇਦਾਂ, ਸਾਰੀ ਸ਼ਰਟ ਦੇ ਵਿੱਚ ਬੂਟੀਆਂ ਨੇ। ਤੇ ਇਹਦੀ ਬਾਟਮ ਦਾ ਵਰਕ ਚੈੱਕ ਕਰੋ ਹੁਣ। ਆਹ ਵਾਲਾ ਆ ਗਿਆ ਇਹਦੀ ਬਾਟਮ ਦਾ ਵਰਕ, ਦੇਖੋ ਇਹਦਾ ਬਾਰਡਰ ਵਾਲਾ ਆ ਗਿਆ ਬਾਟਮ ਦਾ ਵਰਕ। ਇਹ ਵਾਲਾ ਬਾਰਡਰ ਹੈ ਜਿਹੜਾ ਬਾਟਮ ਦੇ ਉੱਪਰ ਹੈਗਾ, ਚੈੱਕ ਵਾਲਾ ਇਹਦਾ। ਦੇਖੋ, ਇਹ ਬਾਟਮ ਦਾ ਵਰਕ ਆ ਗਿਆ, ਸਾਰੀ ਸ਼ਰਟ ਦੇ ਵਿੱਚ ਬੂਟੀਆਂ ਆ ਗਈਆਂ। ਡਿਫਰੈਂਟ ਜਿਹਾ ਵਰਕ ਹੋ ਜਾਂਦਾ ਜਦੋਂ ਆਪਾਂ ਕੋਈ ਜਾਂ ਬਾਹਾਂ ਤੇ ਅਲੱਗ ਕਰਵਾ ਲਈਏ ਜਾਂ ਆਪਾਂ ਬਾਟਮ ਤੇ ਕਰਵਾ ਲਈਏ ਹਨਾ, ਡਿਫਰੈਂਟ ਜਿਹਾ ਵਰਕ ਰੈਡੀ ਹੋ ਜਾਂਦਾ ਆਪਣਾ। ਤੇ ਨਾਲ ਕਮਲ ਚਨੂਨ ਦਾ ਦੁਪੱਟਾ ਹੈਗਾ ਤੇ ਇਹਦਾ ਦੇਖੋ ਸਾਰਾ ਇਹ ਟਾਈ ਡਾਈ ਹੋਇਆ ਹੈ ਦੁਪੱਟਾ ਤੇ ਉਦਾਂ ਦੀ ਆਪਾਂ ਫਿਨਿਸ਼ਿੰਗ ਦਿੱਤੀ ਹੈਗੀ ਇਹਨੂੰ, ਜਿੱਦਾਂ ਆਪਣਾ ਚਾਕਾਂ ਤੇ ਪਾਈਪਿੰਗ ਵਗੈਰਾ ਲੱਗੀ ਹੋਈ ਹੈ। ਤੁਸੀਂ ਆਪਣਾ ਕਲਰ ਦੱਸ ਕੇ, ਕੰਟਰਾਸਟ ਦੱਸ ਕੇ, ਵਰਕ ਦੱਸ ਕੇ ਬਾਟਮ ਦਾ ਵਰਕ ਤੁਸੀਂ ਆਪਣਾ ਸਕਿਪ ਕਰਵਾ ਸਕਦੇ ਹੋ। ਅਗਰ ਬਾਟਮ ਵਾਲਾ ਵਰਕ ਵਾਲਾ ਤੁਸੀਂ, ਇਹ ਵੀ ਮੈਂ ਤੁਹਾਨੂੰ ਆਈਡੀਆ ਦੇ ਦੇਣੀ ਹੈ, ਅਗਰ ਤੁਸੀਂ ਆਹ ਬਾਟਮ ਵਾਲਾ ਵਰਕ ਆ ਜਿਹੜਾ, ਇਹੀ ਤੁਸੀਂ ਆਪਣਾ ਬਾਰਡਰ ਜਿਹੜਾ ਘੇਰੇ ਵਗੈਰਾ ਤੇ ਬਣਾ ਸਕਦੇ ਹੋ, ਬਾਹਾਂ ਤੇ ਬਣਾ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਤੁਸੀਂ ਆਪਣਾ ਦੱਸ ਕੇ ਜਿਹੜਾ ਡਿਜ਼ਾਈਨ ਹੈਗਾ ਤੁਸੀਂ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਆ, ਇਹ ਆਪਾਂ ਟੈਬੀ ਸਿਲਕ ਤੇ ਤਿਆਰ ਕਰਵਾਇਆ ਤੇ ਮਸਟਰਡ ਕਲਰ ਹੈ ਇਹਦਾ, ਮਸਟਰਡ ਕਲਰ ਆ ਤੇ ਟੈਬੀ ਸਿਲਕ ਦੀ ਇਹਦੀ ਫੈਬਰਿਕ ਆ ਤੇ ਜਿਹੜਾ ਆਪਣਾ ਹੈਂਡ ਵਰਕ ਹੋਇਆ ਹੈ ਤੇ ਸਿੰਧੀ ਬੂਟੀ ਦਾ, ਸਿੰਧੀ ਬੂਟੀ ਵਾਲਾ ਆਪਣਾ ਜਿਹੜਾ ਜਿਹੜਾ ਵਰਕ ਹੈ ਤੇ ਆਪਾਂ ਕਰਵਾਇਆ ਹੈਗਾ। ਸਿੰਧੀ ਬੂਟੀ ਹੁਣ ਮਸ਼ੀਨ 'ਚ ਵੀ ਕਰ ਦਿੰਦੇ ਨੇਗੇ, ਬਟ ਇਹ ਆਪਣਾ ਹੈਂਡ ਵਰਕ ਦਾ ਸੂਟ ਹੈਗਾ। ਇਹਦੀ ਸਿੰਧੀ ਬੂਟੀ ਹੈ ਜਿਹੜੀ ਆਪਣੀ, ਇਹ ਮਸ਼ੀਨ ਨਾਲ ਨਹੀਂ ਕੀਤੀ ਹੋਈ। ਆਪਾਂ ਨੇੜੇ ਤੁਹਾਨੂੰ ਕੈਮਰਾ ਕਰਕੇ ਵਰਕ ਦੀ ਫਿਨਿਸ਼ਿੰਗ ਚੈੱਕ ਕਰਵਾ ਦਿੰਦੇ ਆ, ਤੁਹਾਨੂੰ ਪਤਾ ਲੱਗ ਜੂਗਾ, ਆਈਡੀਆ ਹੋ ਜੂਗਾ ਵੀ ਹਾਂ ਇਹ ਆਪਣਾ ਹੱਥ ਦੇ ਨਾਲ ਹੀ ਕੰਮ ਹੋਇਆ ਹੋਇਆ ਹੈਗਾ, ਆਪਣੇ ਮਸ਼ੀਨ ਵਾਲਾ ਕੰਮ ਨਹੀਂ ਕਰਵਾਇਆ। ਜੇਕਰ ਤੁਸੀਂ ਕਰਵਾਉਣਾ ਚਾਹੋ ਇਦਾਂ ਮਸ਼ੀਨ ਦੇ ਵਿੱਚ ਤਾਂ ਆਪਾਂ ਕਰਵਾ ਕੇ ਦੇ ਦਾਂਗੇ, ਜਿਵੇਂ ਆਪਾਂ ਮਸ਼ੀਨ ਵਰਕ ਦੇ ਸੂਟ ਕਰਵਾਉਣੇ ਆ ਉਦਾਂ, ਬਟ ਇਹ ਹੈਂਡ ਵਰਕ ਦਾ ਸੂਟ ਆ। ਦੇਖੋ ਆਪਣਾ ਇਹ ਆ ਗਿਆ ਗਲੇ ਦੇ ਉੱਪਰ ਵਰਕ, ਬਹੁਤ ਸੋਹਣਾ ਗਲੇ ਦੇ ਉੱਪਰ ਹੈਗਾ, ਘੇਰੇ ਦੇ ਉੱਪਰ ਆ ਵੇਲ ਜੀ ਬਣੀ ਹੋਈ ਆ, ਬਾਕੀ ਸਿੰਧੀ ਦੇ ਬੂਟੀਆਂ ਨੇਗੀਆਂ ਆਪਣੇ ਵਿੱਚ। ਦੇਖੋ, ਇਹ ਵਾਲਾ ਗਲੇ ਤੇ, ਤੇ ਇੱਧਰ ਇਹਦੇ ਬਾਹਾਂ ਦੇ ਉੱਪਰ ਵਰਕ ਆ ਗਿਆ, ਆਹ ਵਾਲਾ ਬਾਹਾਂ ਤੇ ਆ ਗਿਆ। ਇਹਦਾ ਬਾਰਡਰ ਜਿਹਾ ਬਣਿਆ ਹੋਇਆ, ਜਿਵੇਂ ਆ ਵੇਲ ਬਣੀ ਹੋਈ ਆ, ਇਦਾਂ ਹੀ ਬਾਹਾਂ ਦੇ ਉੱਪਰ ਤੇ ਬਾਹਾਂ ਦੇ ਉੱਪਰ ਇਦਾਂ ਬੂਟੀਆਂ ਆ ਜਾਣਗੀਆਂ। ਤੇ ਨਾਲ ਕਮਲ ਚਨੂਨ ਦਾ ਦੁਪੱਟਾ ਆਪਾਂ ਸਾਰਾ ਇਹਦੇ ਟਾਈ ਡਾਈ ਕਰਵਾਇਆ। ਦੇਖੋ ਇਹਦਾ ਕਮਲ ਚਨੂਨ ਦਾ ਦੁਪੱਟਾ ਹੈਗਾ ਤੇ ਟਾਈ ਡਾਈ ਆਪਣਾ ਹੋਇਆ ਹੋਇਆ ਹੈਗਾ। ਜਿਵੇਂ ਵੀ ਤੁਸੀਂ ਚਾਹੋ, ਫੈਬਰਿਕ ਹੁਣ ਤੁਹਾਡੀ ਆਪਣੀ ਪਸੰਦ ਦੀ ਹੋਊਗੀ। ਅੱਜ ਕੱਲ੍ਹ ਤਾਂ ਇਹ ਪਸ਼ਮੀਨਾ ਦੇ ਉੱਪਰ ਵੀ ਸਿੰਧੀ ਬੂਟੀ ਕਾਫੀ ਚੱਲ ਰਹੀ ਆ ਵਿੰਟਰ ਦੇ ਸੀਜ਼ਨ ਦੇ ਨਾ ਪਾਉਣ ਵਾਲੇ ਸੂਟਾਂ ਦੇ ਉੱਪਰ। ਤੁਸੀਂ ਜਿੱਦਾਂ ਤੁਸੀਂ ਚਾਹੋ ਉਦਾਂ ਹੀ ਆਪਣਾ ਹੁਣ ਦੱਸ ਕੇ ਸਾਰਾ ਤੇ ਆਪਣਾ ਸੂਟ ਜਿਹੜਾ ਰੈਡੀ ਕਰਵਾ ਕੇ ਲੈ ਸਕਦੇ ਹੋਗੇ। ਜਿਵੇਂ ਤੁਹਾਡੀ ਪਸੰਦ ਚੋਇਸ ਫੈਬਰਿਕ ਦੀ ਹੋਈ, ਕਲਰ ਦੀ ਹੋਈ, ਸਾਰੀ ਡਿਟੇਲ ਭੇਜ ਕੇ ਆਪਣਾ ਜਿਹੜਾ ਸੂਟ ਆ ਤੁਸੀਂ ਰੈਡੀ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਸੂਟ ਹੈਗਾ ਆਪਣਾ, ਇਹ ਵਾਲਾ ਆਪਣਾ ਰਸਟ ਕਲਰ ਦੇ ਉੱਪਰ ਤਿਆਰ ਆ। ਇਹ ਵੀ ਆਪਣਾ ਸਿੰਧੀ ਬੂਟੀ ਦਾ ਸੂਟ ਹੈਗਾ, ਰਸਟ ਕਲਰ ਤੇ ਤਿਆਰ ਹੈਗਾ ਤੇ ਇਹਦੇ ਆਪਾਂ ਨੇ ਇੱਕ ਥ੍ਰੈਡ ਦੇ ਨਾਲ ਹੀ ਵਰਕ ਕਰਵਾਇਆ। ਇਹ ਵੀ ਆਪਣਾ ਹੈਂਡ ਵਰਕ ਦਾ ਹੀ ਸੂਟ ਹੈਗਾ। ਦੇਖੋ, ਇਹ ਵੀ ਜਿਹੜੀ ਸਿੰਧੀ ਬੂਟੀ ਆਪਾਂ ਨੇ ਤਿਆਰ ਕਰਵਾਈ, ਇਹ ਸਾਰੀ ਹੱਥ ਨਾਲ ਹੀ ਤਿਆਰ ਹੋਇਆ ਹੋਇਆ ਹੈਗਾ ਆਪਣਾ ਤੇ ਆਫ ਵਾਈਟ ਕਲਰ ਦਾ ਥ੍ਰੈਡ ਆ ਜਿਹੜਾ ਆਪਾਂ ਨੇ ਇਹਦੇ ਯੂਜ਼ ਕੀਤਾ ਹੋਇਆ ਹੈਗਾ। ਦੇਖੋ, ਇਹ ਵਾਲਾ ਆ ਗਿਆ ਆਪਣਾ ਸਿੰਧੀ ਬੂਟੀ ਦਾ ਸੂਟ, ਸਾਰਾ ਹੈਂਡ ਵਰਕ ਦੇ ਵਿੱਚ ਆ ਗਿਆ ਆਪਣਾ। ਤੇ ਇੱਧਰ ਇਹਦੇ ਗਲੇ ਦੇ ਉੱਪਰ ਵਰਕ ਆ ਗਿਆ। ਦੇਖੋ, ਆਹ ਵਾਲਾ ਆ ਗਿਆ ਗਲੇ ਦੇ ਉੱਪਰ ਵਰਕ। ਇਹ ਇਦਾਂ ਆ ਜਾਊਗਾ ਸਾਰਾ ਡਿਜ਼ਾਈਨ ਇਹਦਾ। ਦੇਖੋ, ਗਲੇ ਦਾ ਵਰਕ ਤੇ ਇਹਦੇ ਘੇਰੇ ਦਾ ਵਰਕ। ਇਹ ਆਪਣਾ ਸਾਰਾ ਸਿੰਧੀ ਬੂਟੀ ਦਾ। ਤੁਸੀਂ ਹੁਣ ਇਹ ਕੱਪ ਇੱਕ ਥ੍ਰੈਡ ਦੇ ਨਾਲ ਤਿਆਰ ਕਰਵਾਇਆ, ਤੁਸੀਂ ਕਲਰਫੁਲ ਨਾਲ ਵੀ ਕਰਵਾ ਸਕਦੇ ਹੋ, ਉਹ ਤਾਂ ਆਪਣੀ ਚੁਆਇਸ ਰਹਿ ਜਾਂਦੀ ਹੈਗੀ ਆਪਣੀ। ਦੇਖੋ, ਇਹ ਆ ਗਿਆ ਬਾਜੂ ਦੇ ਉੱਪਰ ਵਰਕ। ਤੁਸੀਂ ਇਹਨੂੰ ਕਲਰਫੁਲ ਦੇ ਵਿੱਚ ਵੀ ਕਨਵਰਟ ਕਰ ਸਕਦੇ ਹੋਗੇ ਜੇਕਰ ਤੁਹਾਨੂੰ ਇੱਕ ਥ੍ਰੈਡ ਵਾਲਾ ਵਰਕ ਨਹੀਂ ਪਸੰਦ ਹੈਗਾ। ਅਦਰਵਾਈਜ਼ ਤੁਸੀਂ ਜਿਹੜਾ ਥ੍ਰੈਡ ਦਾ ਕਲਰ ਆਪਣਾ ਉਹ ਵੀ ਬਦਲ ਸਕਦੇ ਹੋ। ਇਹਦੇ ਨਾਲ ਆਪਣਾ ਕਮਲ ਚਨੂਨ ਦਾ ਦੁਪੱਟਾ ਜਿਹੜਾ ਡਾਈ ਹੋਇਆ ਹੈਗਾ ਤੇ ਇਹਦਾ ਆਫ ਵਾਈਟ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਟੈਬੀ ਸਿਲਕ ਦੀ ਫੈਬਰਿਕ 'ਚ ਆਪਾਂ ਨੇ ਤਿਆਰ ਕਰਵਾਇਆ। ਤੁਸੀਂ ਜਿਹੜੀ ਫੈਬਰਿਕ ਤੁਹਾਨੂੰ ਪਸੰਦ ਆਗੀ, ਸੂਟੇਬਲ ਆਗੀ ਹਨਾ, ਤੁਸੀਂ ਉਸ ਵਿੱਚ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਕੋਈ ਵਰਕ ਦੇ ਵਿੱਚ ਐਡ ਸਕਿਪ ਕੁਝ ਕਰਵਾਉਣਾਗਾ, ਉਹਦਾ ਕਰਵਾ ਸਕਦੇ ਹੋ। ਇਹ ਆਪਣਾ ਹੈਂਡ ਵਰਕ ਦਾ ਸੂਟ ਆ, ਇਹਨੂੰ ਆਪਣਾ ਕਨਵਰਟ ਕਰਾਉਣਾ ਮਸ਼ੀਨ ਵਰਕ ਦੇ ਵਿੱਚ, ਉਹਦਾ ਕਰਵਾ ਕੇ ਲੈ ਸਕਦੇ ਹੋ। ਜਿਵੇਂ ਤੁਹਾਡੀ ਚੋਇਸ ਆ, ਪਸੰਦ ਆ, ਉਸੇ ਅਕੋਰਡਿੰਗ ਆਪਣੀ ਸਾਰੀ ਡਿਟੇਲ ਸਾਨੂੰ ਭੇਜ ਕੇ ਜਿਹੜਾ ਸੂਟ ਤੁਸੀਂ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਵਰਕ ਦੀ, ਫੈਬਰਿਕ ਦੀ ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ ਵੀ ਕਿੱਦਾਂ ਤੁਸੀਂ ਆਪਣੇ ਵਰਕ ਨੂੰ ਸਕਿਪ ਕਰਵਾ ਸਕਦੇ ਹੋ, ਐਡ ਕਰਵਾ ਸਕਦੇ ਹੋ, ਕਿੱਦਾਂ ਤੁਸੀਂ ਆਪਣਾ ਫੈਬਰਿਕ ਚੇਂਜ, ਕਲਰ ਵਗੈਰਾ ਹਨਾ, ਜਿੱਦਾਂ ਦੇ ਵੀ ਤੁਸੀਂ ਚਾਹੋ, ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ, ਤੁਸੀਂ ਜਿਵੇਂ ਤੁਹਾਨੂੰ ਸੂਟ ਪਸੰਦ ਆ ਉਵੇਂ ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਸੂਟ ਆ ਰੈਡੀ ਕਰਵਾ ਕੇ ਲੈ ਸਕਦੇ ਹੋਗੇ। ਤੁਸੀਂ ਆਪਣਾ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਜਿਵੇਂ ਤੁਹਾਡੀ ਚੋਇਸ ਆ ਉਸੇ ਅਕੋਰਡਿੰਗ ਆਪਣਾ ਸਾਰਾ ਦੱਸ ਕੇ ਸਾਨੂੰ ਜਿਹੜਾ ਆਪਣਾ ਆਰਡਰ ਆ ਸਾਨੂੰ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।